ਉੱਨੀ ਨਵੰਬਰ ਦੇ ਰਿਸ਼ਤੇ ਨੋਟ ਕਰੋ ਜੀ, ਪਰਿਵਾਰਾਂ ਦੇ ਫੋਨ ਨੰਬਰ ਸਮੇਤ। ਜਿਹੜਾ ਵੀ ਰਿਸ਼ਤਾ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਅੱਜ ਆਪਣੇ ਕੋਲੇ ਪਹਿਲਾ ਰਿਸ਼ਤਾ ਆ ਜੀ। ਲੜਕੇ ਦਾ ਨਾਮ ਸਿੰਘ, ਪਤਾ ਬੋਪਾ ਰਾਏ ਕਲਾਂ, ਲੁਧਿਆਣਾ ਤੋਂ ਹੈ ਜੀ ਮੁੰਡਾ। ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ। ਉਮਰ ਇਹਨਾਂ ਦੀ ਛੱਬੀ ਬਾਰਾਂ ਉੱਨੀ ਸੌ ਤਰਾਨਵੇਂ ਦੇ ਵਿੱਚ ਹੈ। ਕੱਦ ਪੰਜ ਫੁੱਟ ਸੱਤ ਇੰਚ ਹੈ ਜੀ ਮੁੰਡੇ ਦਾ। ਪੜ੍ਹਾਈ ਇਹਨਾਂ ਨੇ ਪਲੱਸ ਟੂ ਪਾਸ ਕਰੀ ਹੋਈ ਆ। ਪਿਤਾ ਇਹਨਾਂ ਦੇ ਬਲਜਿੰਦਰ ਸਿੰਘ ਦਿਓਲ ਡਰਾਈਵਰ ਦਾ ਕੰਮ ਕਰਦੇ ਨੇ ਜੀ। ਮਾਤਾ ਇਹਨਾਂ ਦੇ ਰਣਜੀਤ ਕੌਰ ਹਾਊਸ ਵਾਈਫ ਨੇ। ਭੈਣ ਇਹਨਾਂ ਦੀ ਸੁਖਜੀਤ ਕੌਰ ਹੈ ਜੀ। ਕੰਮਕਾਰ ਹੈ ਜੀ ਮੁੰਡਾ ਕੈਨੇਡਾ ਦਾ, ਮੁੰਡੇ ਦਾ ਵਿਜ਼ਟਰ ਵੀਜ਼ਾ ਲੱਗਿਆ ਹੋਇਆ। ਪ੍ਰਾਪਰਟੀ ਮੁੰਡੇ ਦੇ ਕੋਲ ਕੋਈ ਨਹੀਂ ਹੈਗੀ ਜੀ ਤੇ ਪਰਿਵਾਰ ਵੱਲੋਂ ਮੰਗ ਹੈ ਕੁੜੀ ਘਰੇਲੂ ਹੋਵੇ, ਭਾਵੇਂ ਕਿਸੇ ਵੀ ਕਾਸਟ ਦੀ ਹੋਵੇ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਤੇ ਲਾਲ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਆਪਣੀ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਆਪਣੇ ਕੋਲ ਆਇਆ ਜੀ। ਨਾਮ ਗਗਨਦੀਪ, ਪਤਾ ਨਵਾਂ ਸ਼ਹਿਰ ਤੋਂ ਹੈ ਜੀ ਮੁੰਡਾ। ਕਾਸਟ ਇਹਨਾਂ ਦੀ ਖੱਤਰੀ ਹੈ ਜੀ। ਉਮਰ ਮੁੰਡੇ ਦੀ ਉੱਨੀ ਸੌ ਛਿਆਨਵੇਂ ਦੇ ਵਿੱਚ ਹੈ। ਜਨਮ ਟਾਈਮ ਮੁੰਡੇ ਦਾ ਸਵੇਰੇ ਅੱਠ ਵਜੇ ਦਾ ਜੀ। ਕੱਦ ਪੰਜ ਫੁੱਟ ਸੱਤ ਇੰਚ ਹੈ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਜੀ ਪਲੱਸ ਟੂ ਨਾਲ ਆਰਟਸ, ਆਈਟੀਆਈ। ਭਰਾ ਇਹਨਾਂ ਦੇ ਦੋ ਨੇ ਜੀ, ਮਾਤਾ ਐਕਸਪਾਇਰ ਨੇ ਇਹਨਾਂ ਦੇ। ਕੰਮਕਾਰ ਹੈ ਜੀ ਮੁੰਡਾ bike repair and spare part ਦੀ ਮੁੰਡੇ ਦੀ ਆਪਣੀ ਦੁਕਾਨ ਹੈ ਜੀ। ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਘਰ ਸੰਭਾਲਣ ਵਾਲੀ ਹੋਵੇ। ਮੈਰਿਜ ਬਿਲਕੁਲ ਸਿੰਪਲ ਕਰਨੀ ਹੈ ਜੀ ਪਰਿਵਾਰ ਨੇ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ। ਨਾਮ ਹਰਪ੍ਰੀਤ ਸਿੰਘ ਆਹਲੂਵਾਲੀਆ, ਪਤਾ ਤਿਲਕ ਨਗਰ ਦਿੱਲੀ ਤੋਂ ਹੈ ਜੀ ਮੁੰਡਾ। ਉਮਰ ਇਹਨਾਂ ਦੀ ਪੰਜ ਅਪ੍ਰੈਲ ਉੱਨੀ ਸੌ ਇਕਾਨਵੇਂ ਦੇ ਵਿੱਚ ਜਨਮ ਹੈ ਜੀ। ਕੱਦ ਮੁੰਡੇ ਦਾ ਪੰਜ ਫੁੱਟ ਤਿੰਨ ਇੰਚ ਹੈ। ਪੜ੍ਹਾਈ ਕਰੀ ਹੋਈ ਇਹਨਾਂ ਨੇ ਮਾਸਟਰ ਆਫ ਕਾਮਰਸ ਇੰਡੀਆ ਤੋਂ, ਡਿਪਲੋਮਾ ਕਰਿਆ ਜੀ ਨਿਊਜ਼ੀਲੈਂਡ ਤੋਂ। ਭਰਾ ਇੱਕ ਮੈਰਿਡ ਹੈ ਜੀ। ਪਿਤਾ ਇਹਨਾਂ ਦੇ ਮਹਿੰਦਰਪਾਲ ਸਿੰਘ ਨੇ ਜੀ, ਆਪਣਾ ਜੋ ਇਹਨਾਂ ਦਾ ਬਿਜ਼ਨਸ ਹੈ ਕਮਰਸ਼ੀਅਲ ਕੰਪਲੈਕਸ ਦਾ। ਮਾਤਾ ਇਹਨਾਂ ਦੇ ਕਨਵਲਜੀਤ ਕੌਰ ਹਾਊਸ ਵਾਈਫ ਨੇ। ਕੰਮਕਾਰ ਹੈ ਜੀ ਮੁੰਡਾ ਨਿਊਜ਼ੀਲੈਂਡ ਦੇ ਵਿੱਚ ਸੁਪਰਵਾਈਜ਼ਰ ਹੈ। ਸੋ ਰੈਜ਼ੀਡੈਂਸ ਹੈ ਜੀ ਨਿਊਜ਼ੀਲੈਂਡ ਮੁੰਡੇ ਕੋਲ। ਸੈਲਰੀ ਚੁਰੰਜਾ ਹਜ਼ਾਰ ਡਾਲਰ ਹੈ ਜੀ ਇਹਨਾਂ ਦੀ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਸੋਹਣੀ ਸੁਨੱਖੀ ਫੈਮਿਲੀ ਤੋਂ ਹੋਵੇ ਜੀ। ਸੋ ਇੰਡੀਆ ਤੋਂ ਹੋਵੇ ਭਾਵੇਂ ਨਿਊਜ਼ੀਲੈਂਡ ਤੋਂ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਤੁਸੀਂ ਪਰਿਵਾਰ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ। ਨਾਮ ਪਰਮਿੰਦਰ ਸਿੰਘ, ਪਤਾ ਮੂਲਾਪੁਰ ਦਾਖਾਂ ਤੋਂ, ਲੁਧਿਆਣਾ ਤੋਂ ਹੈ ਜੀ ਮੁੰਡਾ। ਉਮਰ ਇਹਨਾਂ ਦੀ ਸੱਤ ਅੱਠ ਉੱਨੀ ਸੌ ਚੁਰਾਨਵੇਂ ਦੇ ਵਿੱਚ ਹੈ ਜੀ। ਕੱਦ ਪੰਜ ਫੁੱਟ ਅੱਠ ਇੰਚ ਹੈ ਮੁੰਡੇ ਦਾ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਪਲੱਸ ਟੂ ਕੰਪਿਊਟਰ ਦੇ ਨਾਲ ਡਿਪਲੋਮਾ ਜੀ, ਸੌਫਟਵੇਅਰ ਦਾ ਡਿਪਲੋਮਾ ਜੀ। ਪਿਤਾ ਗੁਰਦੀਪ ਸਿੰਘ ਨੇ ਜੀ, ਸੋ ਸ਼ਾਪਕੀਪਰ ਨੇ ਪਿਤਾ ਇਹਨਾਂ ਦੇ, ਮਾਤਾ ਪਰਮਜੀਤ ਕੌਰ ਨੇ ਜੀ। ਮੁੰਡੇ ਦਾ ਕੰਮ ਕਾਰ ਹੈ ਜੀ ਮੁੰਡਾ shop all types of sewing machine ਦਾ ਜੋ ਕੰਮ ਕਰਦਾ ਹੈ ਜੀ and all type baby caring item ਦੀ ਜੋ ਮੁੰਡੇ ਦੀ ਸ਼ਾਪ ਹੈ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰਕੇ ਤੁਸੀਂ ਬਾਕੀ ਸਾਰੀ ਜਾਣਕਾਰੀ ਇਹਨਾਂ ਕੋਲੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ। ਨਾਮ ਸਿੰਘ, ਪਤਾ ਮਲੋਟ ਤੋਂ ਹੈ ਜੀ ਮੁੰਡਾ। ਕਾਸਟ ਇਹਨਾਂ ਦੀ ਮਹਿਰਾ ਸਿੱਖ ਕਸ਼ਯਪ ਰਾਜਪੂਤ ਹੈ ਜੀ। ਉਮਰ ਬਾਰਾਂ ਦੋ ਉੱਨੀ ਸੌ ਅਠਾਸੀ ਚ ਮੁੰਡੇ ਦਾ ਜਨਮ ਹੈ ਜੀ। ਜਨਮ ਟਾਈਮ ਸਵੇਰੇ ਦਸ ਵਜੇ ਦਾ ਜੀ।
ਜਨਮ ਸਥਾਨ ਮਲੋਟ ਦੇ ਵਿੱਚ ਹੈ ਜੀ। ਮੁੰਡੇ ਦਾ ਕੱਦ ਪੰਜ ਫੁੱਟ ਸੱਤ ਇੰਚ ਹੈ। ਗੋਤ ਇਹਨਾਂ ਦਾ ਸੰਡਾਲ ਤੇ ਥੈਪਰਾ ਜੀ। ਪੜ੍ਹਾਈ ਮੁੰਡੇ ਨੇ ਪਲੱਸ ਟੂ ਪਾਸ ਕਰੀ ਹੋਈ ਆ। ਨਾਲ ਇਹਨਾਂ ਨੇ I T I electrician the diploma ਕਰਿਆ ਹੋਇਆ ਜੀ। ਭਰਾ ਭਰਾ ਇੱਕ ਇਹਨਾਂ ਦਾ, ਭੈਣ ਇੱਕ ਹੈ। ਸੋ ਪਿਤਾ ਇਹਨਾਂ ਦੇ ਸ਼ਿਵਦਰਸ਼ਨ ਸਿੰਘ ਨੇ, ਮਾਤਾ ਹਰਮੇਸ਼ ਕੌਰ ਐਕਸਪਾਇਰ ਨੇ ਇਹਨਾਂ ਦੇ ਮਾਤਾ ਜੀ। ਕੰਮਕਾਰ ਹੈ ਜੀ ਮੁੰਡੇ ਦੀ ਓਵਨ ਵਰਕਸ਼ਾਪ, ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ। ਮੁੰਡੇ ਦੀ ਆਪਣੀ ਵਰਕਸ਼ਾਪ ਹੈ। ਸੋ ਪਰਿਵਾਰ ਵੱਲੋਂ ਜੋ ਮੰਗ ਹੈ ਜੀ, ਕੁੜੀ ਭਾਵੇਂ ਦਸ ਪੜ੍ਹੀ ਹੋਵੇ, ਘਰੇਲੂ ਹੋਵੇ ਜੀ, ਵਧੀਆ ਪਰਿਵਾਰ ਦੀ ਲੜਕੀ ਹੋਵੇ। ਸੋ ਕਾਲੀ ਪੱਟੀ 'ਚ ਪਰਿਵਾਰ ਦੇ ਦੋ ਨੰਬਰ ਨੇ ਜੀ। WhatsApp ਰਾਹੀਂ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਨਾਮ ਸਿੰਘ ਸਰਦਾਰ, ਪਤਾ ਹੁਸ਼ਿਆਰਪੁਰ ਤੋਂ ਹੈ ਜੀ ਮੁੰਡਾ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ। ਉਮਰ ਮੁੰਡੇ ਦੀ ਉੱਨੀ ਸੌ ਛਿਆਨਵੇਂ ਦੇ ਵਿੱਚ ਹੈ। ਕੱਦ ਪੰਜ ਫੁੱਟ ਨੌਂ ਇੰਚ। ਭੈਣ ਇੱਕ ਕੈਨੇਡਾ ਦੇ ਵਿੱਚ ਹੈ ਜੀ। ਮਾਤਾ ਹਾਊਸ ਵਾਈਫ ਨੇ, ਪਿਤਾ ਐਕਸਪਾਇਰ ਨੇ। ਕੰਮਕਾਰ ਹੈ ਜੀ ਮੁੰਡੇ ਕੋਲ ਤੇਰਾਂ ਕਿੱਲੇ ਜ਼ਮੀਨ ਹੈ, ਆਪਣੀ ਪ੍ਰਾਪਰਟੀ ਦਾ ਫਾਰਮ ਹੈ ਜੋ ਮੁੰਡੇ ਕੋਲ ਜੀ। ਲੜਕੇ ਕੋਲ ਨਿਊਜ਼ੀਲੈਂਡ ਦਾ ਵਿਜ਼ਟਰ ਵੀਜ਼ਾ ਹੈ ਜੀ ਤੇ ਹੈਵੀ ਵਹੀਕਲ ਦਾ ਲਾਇਸੈਂਸ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਕੈਨੇਡਾ ਦੀ ਪੀ ਆਰ ਹੋਵੇ, ਵਧੀਆ ਪਰਿਵਾਰ ਦੀ ਲੜਕੀ ਹੋਵੇ ਜੀ। ਸੋ ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ ਜੀ। ਸੋ ਅਗਲਾ ਰਿਸ਼ਤਾ ਆਪਣੇ ਕੋਲ ਆਇਆ ਜੀ। ਲੜਕੇ ਦਾ ਨਾਮ ਸਿੰਘ, ਪਤਾ ਮੁਕਤਸਰ ਸਾਹਿਬ ਤੋਂ ਲੜਕਾ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ। ਉਮਰ ਮੁੰਡੇ ਦੀ ਚੁਤਾਲੀ ਸਾਲ ਹੈ, ਕੱਦ ਪੰਜ ਫੁੱਟ ਗਿਆਰਾਂ ਇੰਚ ਹੈ। ਪੜ੍ਹਾਈ ਕਰੀ ਹੈ ਮੁੰਡੇ ਨੇ ਜੀ ਪਲੱਸ ਟੂ। ਮੁੰਡਾ ਇਹ ਤਲਾਕਸ਼ੁਦਾ ਹੈ ਜੀ। ਸੋ ਕੰਮਕਾਰ ਹੈ ਜੀ, ਸੱਤ ਕਿੱਲੇ ਜ਼ਮੀਨ ਹੈ, ਵਧੀਆ ਇਹਨਾਂ ਦਾ ਖੇਤੀਬਾੜੀ ਦਾ ਕੰਮ ਹੈ। ਘਰ ਪਰਿਵਾਰ ਤੇ ਜੋ ਆਮਦਨ ਮੁੰਡੇ ਕੋਲ ਬਹੁਤ ਚੰਗੀ ਹੈ ਜੀ। ਕੈਨੇਡਾ ਦੇ ਵਿੱਚ ਹੈ ਜੀ ਫੈਮਿਲੀ ਇਹਨਾਂ ਦੀ ਸਾਰੀ। ਸੋ ਮੰਗ ਹੈ ਜੀ ਪਰਿਵਾਰ ਦੀ, ਕੁੜੀ ਚਾਲੀ ਤੋਂ ਤਰਤਾਲੀ ਸਾਲ ਦੀ ਹੋਵੇ ਜੀ, ਉਮਰ ਹੋਵੇ ਕੁੜੀ ਦੀ। ਸੋ ਵਧੀਆ ਪਰਿਵਾਰ ਦੀ ਲੜਕੀ ਹੋਵੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਸੋ ਲਾਲ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਆਪਣੀ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ। ਜਿੰਨੇ ਵੀ ਰਿਸ਼ਤੇ ਆਪਣੇ ਦਿੱਤੇ ਗਏ ਨੇ ਜੀ, ਪਰਿਵਾਰਾਂ ਦੇ ਫੋਨ ਨੰਬਰ ਸਮੇਤ ਨੇ। ਤੁਹਾਨੂੰ ਪਰਿਵਾਰ ਦਾ ਜੋ ਵੀ ਰਿਸ਼ਤਾ ਪਸੰਦ ਆਉਂਦਾ ਜੀ, ਜਿਸ ਤਰ੍ਹਾਂ ਦਾ ਪਰਿਵਾਰ ਨੇ ਆਪਣੀ ਮੰਗ ਦੇ ਵਿੱਚ ਲਿਖਵਾਇਆ ਹੁੰਦਾ ਹੈ, ਅਗਰ ਉਹ ਮੰਗ ਤੁਹਾਡੇ ਨਾਲ ਮੈਚ ਹੁੰਦੀ ਹੈ, ਫਿਰ ਹੀ ਤੁਸੀਂ ਪਰਿਵਾਰ ਨਾਲ ਫੋਨ ਕਰਿਆ ਕਰੋ ਜੀ। ਸੋ ਹਰ ਇੱਕ ਰਿਸ਼ਤੇ ਦੀ ਤੁਸੀਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਨੀ ਆ, ਪੁੱਛਗਿੱਛ ਕਰਨੀ ਆ, ਉਸ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ, ਕਿਉਂਕਿ ਸਾਡੇ ਚੈਨਲ ਦਾ ਕੰਮ ਸਿਰਫ ਰਿਸ਼ਤਿਆਂ ਦੀ ਐਡ ਦੇਣ ਦਾ ਹੁੰਦਾ ਜੀ, ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਸੋ ਹਰ ਇੱਕ ਰਿਸ਼ਤੇ ਦੀ ਜਾਂਚ ਪੜਤਾਲ ਤੋਂ ਬਾਅਦ ਹੀ ਰਿਸ਼ਤਾ ਕੀਤਾ ਜਾਵੇ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।